Hey guys, welcome back. ਤੇ ਮੈਂ ਇੱਕ ਵੀਡੀਓ ਪਾਈ ਸੀ ਪਹਿਲਾਂ, ਜਿਹੜੀ ਨਹਿਰ ਟੁੱਟੀ ਸੀ ਫਿਰੋਜ਼ਪੁਰ ਵਾਲੀ, ਜਿਹੜੀ POWER HOUSE ਵਾਲੀ U B D C। ਕਈਆਂ ਨੇ ਕਮੈਂਟ 'ਚ ਪੁੱਛਿਆ ਕਿ ਕਿਵੇਂ ਟੁੱਟੀ, ਕੋਈ ਕਾਰਨ ਕੀ ਸੀ, ਕੀ ਹਿਸਾਬ ਸੀ, ਕਿੱਦਾਂ ਟੁੱਟੀ, ਤੇ ਉਹ ਅੱਜ ਮੈਂ ਸਾਰਾ ਕਲੀਅਰ ਕਰਨ ਵਾਲਾ ਵਾਂ। ਇਸ ਵਕਤ ਅਸੀਂ ਉਹ ਸਪੋਟ ਤੇ ਖੜੇ ਹਾਂ ਜਿੱਥੋਂ ਨਹਿਰ ਟੁੱਟੀ ਸੀ U B D ਜਿਹੜੀ POWER HOUSE ਵਾਲੀ। ਤੇ ਉਹ ਦੇਖ ਸਕਦੇ ਹੋ ਸਾਹਮਣੇ ਇਹ ਪਾਸੇ ਜਿਹੜੇ ਪਿੰਡ ਪ੍ਰਭਾਵਿਤ ਹੋਏ ਸੀ, ਜਿੱਦਾਂ ਬੇੜੀਆਂ ਬਜ਼ੁਰਗ ਹੋ ਗਿਆ, ਕੋਠੇ ਹੋ ਗਿਆ, attepur ਮੇਨ ਜਿੱਥੇ ਇੱਕ ਡੈਥ ਵੀ ਹੋਈ ਸੀ। ਤੇ ਉਹ ਨਹਿਰ ਦਾ ਕੰਮ ਹੋ ਗਿਆ ਜੀ ਸ਼ੁਰੂ। ਤੇ ਦੇਖ ਸਕਦੇ ਹੋ ਭਰਤੀ ਪੈ ਚੁੱਕੀ ਹੈ ਮਿੱਟੀ ਦੀ, ਮਸ਼ੀਨਾਂ ਆ ਚੁੱਕੀਆਂ ਵਾ ਤੇ ਹੁਣ ਜਲਦ ਹੀ ਇਹ ਨਹਿਰ ਸ਼ੁਰੂ ਹੋ ਜਾਏਗੀ। ਹੁਣ ਤੁਸੀਂ ਸਪੋਰਟ ਦੇਖੀ ਸੀ ਜਿੱਥੇ ਮਤਲਬ ਕੰਮ ਵੀ ਚਾਲੂ ਹੋ ਗਿਆ ਤੇ ਜਿੱਥੋਂ ਨਹਿਰ ਟੁੱਟੀ ਸੀ, ਠੀਕ ਹੈ। ਤੇ ਫਿਲਹਾਲ ਹੋਇਆ ਕੀ ਸੀ, ਪਿੱਛੇ ਤੁਹਾਨੂੰ ਪਤਾ ਹੈ ਕਿ ਇਹ ਜਿਹੜੀ ਨਹਿਰ ਆ ਇਹ ਮਾਧੋਪੁਰ ਤੋਂ ਸਟਾਰਟ ਹੁੰਦੀ ਹੈ ਤੇ ਮਾਧੋਪੁਰੋਂ ਇਹਦਾ ਜਿਹੜਾ U B D C ਤੋਂ ਇਹ ਨਿਕਲਦੀ, ਇਹਦਾ ਵੱਖਰਾ ਨਾਂ ਹੈ, ਇਹਦਾ ਨਾਂ ਹੈ ਲੈਫਟ ਬਾਰੀ ਦੁਆਬ ਕੈਨਾਲ, ਠੀਕ ਹੈ, L B D C ਦਾ ਨਾਂ ਹੈ। ਤੇ ਇਹ ਕਿੱਥੋਂ ਤੱਕ, ਪਹਿਲਾਂ ਮੈਂ ਇਹ ਦੱਸਦਾ ਮੇਜਰਲੀ ਜਾਂਦੀ ਕਿੱਥੋਂ ਤੱਕ ਹੈ। ਮਾਧੋਪੁਰ ਤੋਂ ਇਹ ਸਟਾਰਟ ਹੁੰਦੀ ਹੈ, ਠੀਕ ਹੈ। ਮਾਧੋਪੁਰ ਤੋਂ ਜਾ ਕੇ ਕੋਟਲੀ ਤੋਂ ਅੱਗੇ ਜਿਹੜਾ ਆਪਣਾ ਕਟਾਰੂ ਚੱਕ ਆ ਜਿਹੜਾ ਸਿੰਬਲੀ ਲਾਗੇ, ਉੱਥੇ ਖਤਮ ਹੁੰਦੀ ਹੈ। ਉੱਥੇ ਦੋਵੇਂ ਨਹਿਰਾਂ ਮਰਜ ਹੁੰਦੀਆਂ, ਇੱਕ U B D C merge ਹੁੰਦੀ ਹੈ ਜਿਹੜੀ ਸੁਜਾਨਪੁਰ ਵਾਲੀ ਨਹਿਰ ਹੈ, ਤੇ ਇੱਕ ਇਹ ਵਾਲੀ ਹੈ ਜਿਹੜੀ ਆਪਣੀ ਨਹਿਰ ਹੈ ਜਿਹੜੀ ਜਿਹੜੀ ਜਿਸ ਸਾਹਮਣੇ ਮੈਂ ਖੜਾ ਵਾਂ, ਠੀਕ ਹੈ। ਕਿਹੜੇ ਕਿਹੜੇ ਪਿੰਡਾਂ 'ਚ ਹੋ ਕੇ ਨਿਕਲਦੀ ਹੈ? ਸਭ ਤੋਂ ਪਹਿਲਾਂ ਮਾਧੋਪੁਰ ਤੋਂ ਇਹ ਨਿਕਲਦੀ ਹੈ ਜੈਕਟਰ ਵਾਲੇ ਪਾਸੇ, ਜਿੱਥੋਂ ਇੱਕ ਸੂਆ ਵੀ ਨਿਕਲਦਾ ਜਿਹੜਾ ਸ਼ਹਿਰ ਛਨੀ ਤੱਕ ਜਾਂਦਾ ਹੈ, ਠੀਕ ਹੈ। ਉਸ ਤੋਂ ਬਾਅਦ ਇਹ ਆਉਂਦੀ ਹੈ ਇੱਥੇ ਫਿਰੋਜ਼ਪੁਰ ਵਾਲੇ ਪਾਸੇ, ਠੀਕ ਹੈ, ਮਿਰਜ਼ਾਪੁਰ ਕੁੱਲੀਆਂ ਵਾਲੇ ਪਾਸੋਂ ਹੋ ਕੇ ਫਿਰੋਜ਼ਪੁਰ ਤੱਕ ਪਹੁੰਚਦੀ ਹੈ, ਠੀਕ ਹੈ। ਤੇ ਇਹ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਲਾਗੇ ਪਿੰਡ ਫਿਰੋਜ਼ਪੁਰ ਹੈ, ਲਾਗੇ ਢੇਸੀਆਂ ਪਿੰਡ ਵੀ ਮਤਲਬ ਲਾਗੇ ਹੈ, ਠੀਕ ਹੈ। ਤੇ ਉਸ ਤੋਂ ਅੱਗੇ ਅਜੀਜ਼ਪੁਰ ਤੋਂ ਨਿਕਲਦੀ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਅਜੀਜ਼ਪੁਰ ਤੋਂ ਆਪਣੇ ਫੂਲ ਪਿਆਰਾ, ਫੂਲ ਪਿਆਰੇ ਤੋਂ ਬਾਅਦ ਸੁੰਦਰ ਚੱਕ, ਠੀਕ ਹੈ। ਸੁੰਦਰ ਚੱਕ ਤੋਂ ਵੀ ਉਰੇ ਤੋਂ ਨਿਕਲਦੀ ਹੈ malikpur ਵਾਲੀ ਸਾਈਡ ਤੋਂ। ਤੇ ਉਸ ਤੋਂ ਬਾਅਦ ਇਹ ਬਾੜ ਸਾਹਿਬ ਤੱਕ ਜਾਂਦੀ ਹੈ। ਬਾੜ ਸਾਹਿਬ ਹੁੰਦੇ ਹੁੰਦੇ ਕੋਟਲੀ ਜਿਹੜਾ ਅਮਨ ਭੱਲਾ ਜਿਹੜਾ ਕਾਲਜ ਹੈ, ਉਸ ਤੋਂ ਥੱਲੋਂ ਫਲਾਈਓਵਰ ਦੇ ਥੱਲੋਂ ਇਹ ਨਹਿਰ ਨਿਕਲਦੀ ਹੈ। ਉਸ ਤੋਂ ਬਾਅਦ ਜਾ ਕੇ ਸਿੱਧਾ ਇਹ ਮਰਜ ਹੁੰਦੀ ਹੈ ਕਟਾਰੂ ਚੱਕ ਸਿੰਬਲੀ ਲਾਗੇ, ਠੀਕ ਹੈ। ਦੋਵੇਂ ਨਹਿਰਾਂ ਜਿਹੜੀਆਂ ਮਰਜ ਹੁੰਦੀਆਂ, ਉੱਥੋਂ ਇਹ ਨਹਿਰ ਖਤਮ ਹੁੰਦੀ ਹੈ। ਅੰਕਲ ਜੀ ਦੱਸਣਾ, ਅੰਕਲ ਜੀ ਕਿੰਨੀ ਪੁਰਾਣੀ ਨਹਿਰ ਆ ਇਹ?
ਨਹਿਰ ਤਾਂ ਪੁਰਾਣੀ ਵਾਹਵਾ ਹੀ ਆ।
ਫਿਰ ਵੀ ਅੰਗਰੇਜ਼ਾਂ ਜ਼ਮਾਨੇ ਦੀ ਹੈਗੀ ਜਾਂ ਪਹਿਲਾਂ ਦੀ ਹੈ?
ਨਹੀਂ, ਅੰਗਰੇਜ਼ਾਂ ਦੇ ਹੈ, ਅੰਗਰੇਜ਼ਾਂ ਦਾ ਸਰਵਾ ਹੈ।
ਠੀਕ, ਇਹ ਕੋਈ ਅੰਗਰੇਜ਼ਾਂ ਦੇ ਜ਼ਮਾਨੇ ਦੀ ਨਹਿਰ ਹੈ। ਤੇ ਬਾਕੀ ਇਹ ਪਹਿਲੀ ਵਾਰ ਹੋਇਆ ਇਤਿਹਾਸ 'ਚ ਕਿ ਇਹ ਟੁੱਟੀ ਹੋਈ, ਪਹਿਲੀ ਵਾਰ ਹੋਇਆ ਜਾਂ ਅੱਗੇ ਵੀ ਕਦੀ ਹੋਇਆ ਇੱਦਾਂ?
ਨਾ ਨਾ ਨਾ, ਪਹਿਲੀ ਵਾਰ।
ਪਹਿਲੀ ਵਾਰ ਇਹ ਹੋਇਆ, ਕਿਉਂਕਿ ਉੱਨੀ ਸੌ ਅਠਾਸੀ ਦਾ ਜਿਹੜਾ ਹੜ੍ਹ ਸੀ ਉਹ ਉਦੋਂ ਵੀ ਕੁਛ ਨਹੀਂ ਹੋਇਆ ਸੀ, ਉਦੋਂ ਸਿਰਫ ਥੋੜ੍ਹਾ ਘੱਟ ਪਾਣੀ ਸੀ, ਬਟ ਇਸ ਵਾਰ ਜ਼ਿਆਦਾ ਦੋ ਹਜ਼ਾਰ ਪੱਚੀ 'ਚ ਹੜ੍ਹ ਆਇਆ ਸੀ। ਜਿਹੜਾ ਮੌਨਸੂਨ ਬੇ ਟਾਈਮ 'ਤੇ ਜਿਹੜਾ ਮੌਸਮ ਮੌਨਸੂਨ ਹੁੰਦਾ ਜਿਹੜਾ, ਉਦੋਂ ਇਹ 'ਚ ਪਾਣੀ ਐਕਸਟਰਾ ਹੋ ਗਿਆ ਸੀ। ਅਤੇ ਫਿਲਹਾਲ ਜਦੋਂ ਪਾਣੀ ਆਇਆ ਸੀ ਤਾਂ ਉਦੋਂ ਨਾ ਇਹਦਾ ਕੰਮ ਚੱਲ ਰਿਹਾ ਸੀ ਕੋਈ ਸਫਾਈ ਦਾ, ਅਤੇ ਉਦੋਂ ਬ- ਇਹ ਨਹਿਰ ਬੰਦ ਸੀ। ਸਿੱਧਾ ਜਿਹੜਾ ਪਾਣੀ ਜਾ ਰਿਹਾ ਸੀ ਉਹ ਕ੍ਰੈਸ਼ਰ ਵਾਲੇ ਪਾਸੇ ਜਾ ਰਿਹਾ ਸੀ ਅਤੇ ਆਪਣੀ ਸੁਜਾਨਪੁਰ ਵਾਲੀ ਜਿਹੜੀ ਨਹਿਰ ਹੈ U B D C ਉਹ 'ਚ ਜਾ ਰਿਹਾ ਸੀ। ਅਤੇ ਹੋਇਆ ਕੀ ਸੀ, ਰਾਤ ਤਕਰੀਬਨ ਸਾਢੇ ਸੱਤ ਤੋਂ ਅੱਠ ਦੇ ਲਾਗੇ ਛਾਗੇ ਹੋਇਆ ਕੀ ਸੀ, ਪਾਣੀ ਓਵਰਫਲੋ ਹੋ ਗਈ ਮਾਧੋਪੁਰੋਂ, ਠੀਕ ਹੈ। ਪਾਣੀ ਉੱਪਰੋਂ ਟੱਪਣ ਲੱਗ ਪਿਆ ਜੈਕਟਰਾਂ ਤੋਂ, ਠੀਕ ਹੈ। ਜੈਕਟਰਾਂ ਟੱਪ ਕੇ ਨਹਿਰ ਬੇਸ਼ੱਕ ਇਹ ਬੰਦ ਕੀਤੀ ਸੀ, ਬਟ ਪਾਣੀ ਵਿੱਚ ਵੀ ਆ ਗਿਆ, ਠੀਕ ਹੈ। ਪਾਣੀ ਜਦੋਂ ਆਇਆ ਤੇ ਅੱਗੇ ਇੱਥੇ ਜਾਲਾ ਆ, ਦੇਖ ਸਕਦੇ ਹੋ ਸਾਹਮਣੇ ਪੂਣਾ, ਠੀਕ ਹੈ। ਜਾਲੀ ਜੀ ਜਿਹੜੀ ਮਤਲਬ ਪਾਣੀ ਨੂੰ ਕਲੀਅਰ ਕਰਦੀ ਹੈ, ਸਾਫ਼ ਪਾਣੀ ਅੱਗੇ ਜਾਣ ਦਿੰਦੀ ਹੈ। ਤੇ ਰਾਤ ਤੁਹਾਨੂੰ ਪਤਾ ਫਿਰ ਹਨੇਰੇ 'ਚ ਕੀ ਪਤਾ ਲੱਗਣਾ, ਤੇ ਰਾਤ ਇਹ ਨਹਿਰ ਫੁੱਲ ਹੋ ਗਈ, ਓਵਰਫਲੋ ਹੋ ਗਈ। ਫੁੱਲ ਕਿਵੇਂ ਹੋਈ ਕਿ ਉਹ ਜਿਹੜੇ ਝਾੜ ਹੁੰਦੇ, ਜਿੱਦਾਂ ਕੋਈ ਝਾੜੀਆਂ, ਜਿੱਦਾਂ ਤੁਸੀਂ ਦੇਖ ਸਕਦੇ ਹੋ ਝਾੜੀਆਂ ਜੀਆਂ, ਇਹ ਜਿੱਦਾਂ ਮਤਲਬ ਭੰਗ ਜਿਹੀ ਹੋ ਗਈ, ਭੰਗ ਜਿਹੀ ਨਾ ਅੱਗੇ ਲੱਗ ਗਈ, ਡਾਫ ਲੱਗ ਗਈ ਨਹਿਰ ਨੂੰ, ਤੇ ਡਾਫ ਲੱਗ ਕੇ ਤੇ ਜਿਹੜਾ ਪਾਣੀ ਆ ਉਹ ਬਾਹਰ ਆਉਣ ਲੱਗ ਪਿਆ। ਤੇ ਜੇਕਰ ਇਹ ਨਹਿਰ ਥੋੜ੍ਹੀ ਨੀਵੀਂ ਹੁੰਦੀ, ਮਤਲਬ ਜਿੱਦਾਂ ਰੋਡ ਦੇ ਨੀਵੀਂ ਬਰਾਬਰ ਹੁੰਦੀ, ਜਿੱਦਾਂ ਹੁਣ ਦੇਖ ਸਕਦੇ ਹੋ ਰੋਡ ਸਾਡੇ ਥੱਲੇ ਆ, ਇਲਾਕਾ ਥੱਲੇ ਆ, ਪਿੰਡ ਪੁੰਡ ਥੱਲੇ ਆ, ਇਹ ਨਹਿਰ ਆ ਉੱਚੀ, ਠੀਕ ਹੈ। ਜੇ ਇਹ ਬਰਾਬਰ ਹੁੰਦੀ, ਜਿੱਦਾਂ ਸੁਜਾਨਪੁਰ ਵਾਲੀ ਨਹਿਰ ਆ ਉਹ ਬਰਾਬਰ ਆ, ਚਾਰ ਨੰਬਰ ਦੇ ਬਰਾਬਰ ਹੈ, ਠੀਕ ਹੈ, ਨੀਵੀਂ ਨਹਿਰ ਹੈ, ਡੂੰਘੀ ਨਹਿਰ ਹੈ, ਤੇ ਉਹ ਟੁੱਟ ਉਹ ਨਹੀਂ ਟੁੱਟ ਸਕਦੀ, ਉਹ ਓਵਰਫਲੋ ਹੋ ਸਕਦੀ ਹੈ, ਠੀਕ ਹੈ। ਬਟ ਇਹ ਟੁੱਟ ਸਕਦੀ ਕਿਉਂਕਿ ਇਹ ਨਹਿਰ ਹੈ ਉੱਚੀ, ਠੀਕ ਹੈ। ਜਿੰਨੇ ਮਰਜ਼ੀ ਬੰਨ ਬੰਨ ਸਕਦੇ ਹੋ ਬੰਨੋ, ਕਿਉਂਕਿ ਇਲਾਕਾ ਹੀ ਨੀਵਾਂ ਤੇ ਖਾਰ ਜੇ ਇੱਕ ਵਾਰ ਲੱਗ ਜੇ ਤੇ ਲੀਕ ਹੋ ਜਾਂਦੀ ਹੈ, ਠੀਕ ਹੈ। ਤੇ ਜਿੱਦਾਂ ਹੀ ਇਹ ਝਾੜੀ ਝਾੜੀਆਂ ਜਿਹੀਆਂ ਅੱਗੇ ਆਈਆਂ ਇਹ ਪੂਣੇ ਦੇ ਅੱਗੇ, ਤੇ ਹੋਇਆ ਕਿ ਨਹਿਰ ਹੌਲੀ ਹੌਲੀ ਥੋੜ੍ਹੀ ਜਿਹੀ ਓਵਰਫਲੋ ਹੋਈ ਸੀ, ਠੀਕ ਹੈ। ਬਟ ਉਸ ਤੋਂ ਬਾਅਦ ਮਾੜੀ ਮੋਟੀ ਤੁਹਾਨੂੰ ਪਤਾ ਨਹਿਰਾਂ 'ਚ ਖਾਰਾਂ ਲੱਗਦੀਆਂ ਰਹਿੰਦੀਆਂ, ਠੀਕ ਹੈ। ਤਰੇੜ ਤਰੂੜ ਕਿਤੋਂ ਆਈ ਪਿੱਛੋਂ, ਜਿਹੜਾ ਮੈਂ ਤੁਹਾਨੂੰ ਸਪੋਰਟ ਦੱਸਿਆ ਨਾ ਜਿੱਥੇ ਕੰਮ ਚੱਲ ਰਿਹਾ, ਉੱਥੋਂ ਇਹ ਨਹਿਰ ਟੁੱਟ ਗਈ, ਠੀਕ ਹੈ। ਤੇ ਨਹਿਰ ਕਹਿੰਦੇ ਉਸ ਟਾਈਮ ਪੂਰੀ ਫੁੱਲ ਸੀ, ਰਾਤ ਵੇਲੇ ਨਹਿਰ ਟੁੱਟੀ ਸੀ, ਠੀਕ ਹੈ। ਰਾਤ ਵੇਲੇ ਹੁਣ ਬੰਦੇ ਨੂੰ ਕੀ ਪਤਾ ਕਿ ਕਿੱਧਰ ਨੂੰ ਨੱਠਣਾ ਕਿੱਧਰ ਨੂੰ ਨਹੀਂ, ਠੀਕ ਹੈ। ਬਟ ਇੱਕ ਗੱਲ ਇਹ ਦੱਸਾਂ ਕਿ ਚੰਗਾ ਆ ਰਾਤ ਨੂੰ ਟੁੱਟੀ ਹੈ, ਕਿਉਂਕਿ ਜੇ ਦਿਨੇ ਟੁੱਟਦੀ ਸਕੂਲਾਂ ਦੇ ਬੱਚੇ ਕਈ ਸਕੂਲ ਗਏ ਹੁੰਦੇ ਆ, ਕਈ ਕੰਮਾਂ ਕਾਰਾਂ ਤੋਂ ਆ ਰਹੇ ਹੁੰਦੇ ਆ, ਫਿਰ ਕਿੱਧਰ ਨੂੰ ਭੱਜਣਾ ਸੀ, ਠੀਕ ਹੈ। ਤੇ ਬੜਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਬਟ ਇੱਕ ਡੈਥ ਹੋਈ ਆ ਅੱਤੇਪੁਰ ਪਿੰਡ 'ਚ, ਤੁਹਾਨੂੰ ਮੈਂ ਦੱਸਿਆ। ਚਲੋ ਉਹ ਵੀ ਚਲੋ ਛੱਡੋ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਇਹਨੂੰ ਕਿਵੇਂ ਇਹ ਨਹਿਰ ਨੂੰ ਰੋਕਿਆ ਗਿਆ। ਸਭ ਤੋਂ ਪਹਿਲਾਂ ਇਹ ਦੇਖੋ ਕਿੰਨੀ ਡੂੰਘੀ ਨਹਿਰ ਹੈ, ਤਕਰੀਬਨ ਡੇਢ ਸੌ ਫੁੱਟ ਹੋਣੀ ਆ ਨਾ, ਡੇਢ ਸੌ ਫੁੱਟ। ਹਾਂ, ਇਹ ਨਹਿਰ ਪੱਕੀ ਹੈ, ਦੇਖ ਸਕਦੇ ਪੱਕੀ ਕੀਤੀ ਹੋਈ ਹੈ, ਜਿੱਥੋਂ ਟੁੱਟੀ ਉੱਥੋਂ ਵੀ ਪੱਕੀ ਸੀ, ਬਟ ਫਿਰ ਵੀ ਇਹ ਨਹਿਰ ਟੁੱਟ ਗਈ। ਤੇ ਤੁਹਾਨੂੰ ਪਤਾ ਫਿਰ ਕਿੰਨਾ ਖੌਫਨਾਕ ਮੰਜ਼ਰ ਬਣਿਆ ਆ। ਤੇ ਹੁਣ ਫਿਲਹਾਲ ਉਹ ਕਰ ਰਹੇ ਆ, ਕੰਮ ਚੱਲ ਰਿਹਾ ਆ। ਤੇ ਇਹ ਨਹਿਰ ਨੂੰ ਪਾਣੀ ਕਿਵੇਂ ਰੋਕਿਆ ਗਿਆ, ਪਾਣੀ ਕਿਵੇਂ ਰੋਕਿਆ ਗਿਆ ਨਹਿਰ ਦਾ? ਪਿੱਛੋਂ ਜੈਕਟਰ ਤੁਹਾਨੂੰ ਪਤਾ ਹੈ ਮਾਧੋਪੁਰ ਜੈਕਟਰ, ਜਿੱਥੇ ਮੁੰਡੇ ਮਾੜੇ ਨਹਾਉਂਦੇ ਆ, ਜਿਹੜਾ ਸੂਏ ਨੂੰ ਪਾਣੀ ਜਾਂਦਾ ਹੈ, ਠੀਕ ਹੈ। ਉਹ ਜੈਕਟਰ ਵਾਲੇ ਪਾਸੋਂ ਪਿੱਛੋਂ ਲਾਗੇ ਕ੍ਰੈਸ਼ਰ ਲੱਗਦਾ ਹੈ, ਠੀਕ ਹੈ, ਕ੍ਰੈਸ਼ਰ ਇੰਡਸਟਰੀ ਹੈ। ਉੱਥੋਂ ਇਹ ਨਹਿਰ ਤੋੜੀ ਗਈ ਸੀ ਖੁਦ ਜਾਣ ਕੇ ਮਸ਼ੀਨਾਂ ਦੇ ਥਰੂ, ਤਾਂ ਕਿ ਇਹ ਨਹਿਰ ਬਚ ਸਕੇ, ਕਿਉਂਕਿ ਇੰਨਾ ਪਾਣੀ ਅੱਗੇ ਫਲੋ ਹੋ ਗਿਆ ਸੀ, ਠੀਕ ਹੈ। ਮਾਧੋਪੁਰੋਂ ਵੀ ਅਸੀਂ ਬੰਦ ਨਹੀਂ ਕਰ ਸਕਦੇ ਕਿਉਂਕਿ ਉੱਪਰੋਂ ਟੱਪ ਰਿਹਾ ਸੀ ਜੈਕਟਰਾਂ ਦੇ, ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਇਹ ਤੋੜਨਾ ਹੀ ਇੱਕ ਹੱਲ ਬਣ ਸਕਦਾ ਸੀ। ਜੇਕਰ ਇਹ ਨਾ ਤੋੜਦੇ, ਜਿੱਥੋਂ ਤੱਕ ਅੱਤੇਪੁਰ ਤੱਕ ਪਾਣੀ ਗਿਆ, ਬਸਰੂਪ ਤੱਕ ਪਾਣੀ ਜਾ ਸਕਦਾ ਸੀ, ਠੀਕ ਹੈ। ਬਸਰੂਪ ਹੋਰ ਵੀ ਬੜੇ ਪਿੰਡ ਪ੍ਰਭਾਵਿਤ ਹੋਣੇ ਸੀ ਤੇ ਖਾਰ ਜਿਹੜੀ ਆ ਉਹ ਜ਼ਿਆਦਾ ਐਕਸਟਰਾ ਲੱਗ ਜਾਣੀ ਸੀ। ਤੇ ਜਦੋਂ ਤੋੜੀ ਫੇਰ ਹੀ ਕੋਈ ਹੱਲ ਹੋਇਆ। ਤੇ ਸਵੇਰ ਤੱਕ ਇਹ ਨਹਿਰ ਦਾ ਪਾਣੀ ਜਿਹੜਾ ਆਪਣੇ ਪਿੰਡਾਂ ਪਿੰਡਾਂ 'ਚ ਗਿਆ ਸੀ ਉਹ ਬੰਦ ਹੋ ਗਿਆ ਸੀ। ਤੇ ਬਾਕੀ ਫਿਰ ਵੀ ਥੋੜ੍ਹਾ ਬਹੁਤਾ ਪਾਣੀ ਤਾਂ ਚੱਲਦਾ ਹੀ ਆ।
ਹੁਣ ਉਹ ਸਪੋਰਟ ਤੇ ਤੁਹਾਨੂੰ ਜਾ ਕੇ ਦੱਸਦੇ ਹਾਂ ਜਿੱਥੋਂ ਇਹ ਨਹਿਰ ਤੋੜੀ ਗਈ ਸੀ, ਤੇ ਉੱਥੇ ਵੀ ਦੇਖਦੇ ਹਾਂ ਕੋਈ ਕੰਮ ਲੱਗਿਆ ਕਿ ਨਹੀਂ। ਚਲੋ ਪਹੁੰਚ ਗਿਆ ਜੀ ਮਾਧੋਪੁਰ ਪ੍ਰੋਜੈਕਟਰ ਤੇ। ਆਹ ਦੇਖੋ ਜੀ, ਇੱਥੇ ਸਪੋਰਟ ਜਿੱਥੇ ਨਹਾਉਂਦੇ ਰਹੇ ਮੁੰਡੇ, ਇੱਥੋਂ ਵੀ ਨਹਿਰ, ਇੱਥੋਂ ਨਹਿਰ ਤੋੜੀ ਸੀ ਮੇਨ, ਜਦੋਂ ਪਾਣੀ ਆਇਆ ਸੀ ਅੱਤੇ ਪਰ। ਕੰਮ ਇੱਥੇ ਵੀ ਸਟਾਰਟ ਹੋ ਚੁੱਕਿਆ, ਬੜੇ ਜ਼ੋਰਾਂ ਨਾਲ ਕੰਮ ਚੱਲ ਰਿਹਾ ਵਾ। ਮਸ਼ੀਨਾਂ, ਟਿੱਪਰਾਂ, ਗੱਡੀਆਂ ਆ ਚੁੱਕੀਆਂ ਵਾ। ਇਹ ਨਹਿਰ ਫੁੱਲ ਹੁੰਦੀ ਰਹੀ ਉਦੋਂ। ਦੇਖੋ ਪੂਰੀ ਇੱਥੋਂ ਮਾੜਾ ਜਿਹਾ ਮਾੜੀ ਤੋੜੀ ਸੀ, ਆਪਣੇ ਆਪ ਪਾਣੀ ਨੇ ਆਪਣਾ ਰਸਤਾ ਬਣਾ ਲਿਆ। ਦੇਖੋ ਰੇਲਵੇ ਦਾ ਪੁਲ ਉੱਪਰੋਂ ਜਿਹੜਾ ਮਾਧੋਪੁਰ ਦਾ ਮੇਨ ਨੈਸ਼ਨਲ ਹਾਈਵੇ ਚੁਤਾਲੀ ਲੱਗ ਕੇ ਜਿਹੜਾ, ਤੇ ਇੱਥੇ ਕੰਮ ਚੱਲ ਰਿਹਾ ਜੀ। ਹਜੇ ਥੋੜ੍ਹਾ ਟਾਈਮ ਸ਼ਾਮ ਦਾ ਹੋ ਚੁੱਕਿਆ ਵਾ, ਵਿਊ ਨਹੀਂ ਆ ਰਿਹਾ, ਸੂਰਜ ਢਲ ਚੁੱਕਿਆ ਵਾ, ਨਹੀਂ ਤਾਂ ਤੁਹਾਨੂੰ ਸਵੇਰੇ ਦੱਸਦੇ। ਇਹ ਦੇਖੋ ਜੀ, ਇੱਧਰ ਨੂੰ ਪਾਣੀ ਛੱਡਿਆ ਗਿਆ ਸੀ ਕਰੈ- ਆਪਣੇ ਸਿੱਧਾ ਥੱਲੇ ਦਰਿਆ ਨੂੰ, ਕ੍ਰੈਸ਼ਰ ਵਾਲੇ ਪਾਸੇ। ਤੇ ਹੁਣ ਫਿਲਹਾਲ ਕੰਮ ਚਾਲੂ ਆ, ਪਾਣੀ ਪਿੱਛੋਂ ਬੰਦ ਕਰਤਾ ਵਾ ਕਿਉਂਕਿ ਪਾਣੀ ਹੁਣ ਕੰਟਰੋਲ ਹੋ ਗਿਆ ਵਾ ਰਣਜੀਤ ਸਾਗਰ ਡੈਮ ਤੋਂ।
ਇੱਕ ਜਗ੍ਹਾ ਹੋਰ ਕੰਮ ਲੱਗਿਆ ਜਿੱਥੋਂ ਇੱਕ ਜਗ੍ਹਾ ਹੋਰ ਨਹਿਰ ਟੁੱਟੀ ਸੀ, ਉਹ ਆ ਜੀਪੁਰ ਕਾਲਜ ਲਾਗੋਂ। ਤੇ ਉੱਥੇ ਕੀ ਹੋਇਆ ਸੀ, ਜਿਹੜੀ ਅੱਗੇ ਪੁਰਾਣੀ ਨਹਿਰ ਆ ਜਿਹੜੀ ਅੱਤੇਪੁਰ ਤੋਂ ਨਾ ਪੁਰਾਣੀ ਨਹਿਰ 'ਚ ਡਾਈਵਰਟ ਹੋ ਗਿਆ ਸੀ ਪਾਣੀ, ਤਾਂ ਤਾਂ ਹੀ ਜਿਹੜਾ ਕੁੱਲੀਆਂ ਬਸਰੂਪ ਸ਼ਹਿਰ 'ਚ ਨਹੀਂ ਪਾਣੀ ਨਹੀਂ ਗਿਆ। ਉਹਦੇ ਕਰਕੇ ਜਿਹੜਾ ਪਾਣੀ ਆ ਉਹ ਡਾਈਵਰਟ ਹੋਇਆ ਉਹ 'ਚ। ਉਹ ਜਿਹੜੀ ਪੁਰਾਣੀ ਨਹਿਰ ਆ ਜਿਹੜੀ ਕਿੱਕਰਾਂ ਵਾਲੀ ਮੜੀਆਂ ਵਾਲੀ, ਉਹ ਸਿੱਧਾ ਪਾਣੀ ਗਿਆ ਆਪਣੇ ਜੀਪੁਰ ਕਾਲਜ ਲਾਗੇ, ਉੱਥੋਂ ਡਾਫ ਲੱਗ ਕੇ ਪਾਣੀ ਤੇ ਰੋਡ ਵੀ ਰੁੜ ਗਿਆ ਅੱਧਾ, ਤੇ ਉੱਥੇ ਵੀ ਕੰਮ ਲੱਗਾ।